ਤੇ ਬੱਚੀ ਦੇ ਅੱਖਾਂ ਦਾ ਆਪਰੇਸ਼ਨ ਹੋਣਾ, ਪਹਿਲਾਂ ਤਾਂ ਤੁਹਾਡੀਆਂ ਦੁਆਵਾਂ ਦੀ ਲੋੜ ਆ। ਅਰਦਾਸ ਕਰਿਓ ਸ਼ਬੀਨ ਦੀਆਂ ਅੱਖਾਂ ਦੀ ਜਿਹੜੀ ਸਮੱਸਿਆ ਉਹ ਜਲਦੀ ਠੀਕ ਹੋਵੇ। ਵੱਡੇ ਟੀਚੇ ਆ ਸਾਡੀ ਧੀ ਦੇ, ਪੜ੍ਹ ਲਿਖ ਕੇ ਉਹ ਸਾਰੇ ਸੁਪਨੇ ਪੂਰੇ ਕਰ ਸਕੇ ਆਪਣੇ, ਆਪਣੇ ਮਾਂ-ਬਾਪ ਦੇ। ਪਰ ਅੱਜ ਇੱਕ ਸਮੱਸਿਆ ਦੇ ਨਾਲ ਘਿਰੀ ਹੋਈ ਹੈ ਸ਼ਬੀਨ ਕੌਰ। ਇਹਦੀਆਂ ਅੱਖਾਂ ਦੇ ਵਿੱਚ ਟੇਢਾਪਣ ਆ, ਜਿਹਦੇ ਕਰਕੇ ਇਹਨੂੰ ਪੜ੍ਹਾਈ ਲਿਖਾਈ ਕਰਨ ਵਿੱਚ ਵੀ ਦਿੱਕਤ ਆ ਰਹੀ ਹੈ। ਤੇਰਾ?
ਸ਼ਬੀਨ ਕੌਰ।
ਪ੍ਰਵੀਨ ਕੌਰ?
ਨਹੀਂ।
ਸਵੀਨ ਕੌਰ।
ਸਵੀਨ ਕੌਰ।
ਹਾਂਜੀ।
ਸਵੀਨ ਕੌਰੇ, ਜਿਉਂਦੀ ਵਸਦੀ ਰਹਿ ਪੁੱਤ। ਕਿਹੜੀ ਜਮਾਤ ਚ ਆ ਤੂੰ?
BSc second year.
BSc second year ਚ ਆ ਪੁੱਤ। ਚਲੋ, ਆਲ ਦਾ ਬੈਸਟ, waheguru ਤੈਨੂੰ ਪੜ੍ਹਾਈ ਦੇਵੇ। ਤੇ ਹੁਣ ਡਾਕਟਰ ਨੇ ਕੀ ਕਿਹਾ ਇਹਦੀ ਅੱਖਾਂ ਦਾ ਟੇਢੇਪਣ ਦਾ?
ਅੱਖਾਂ ਤੋਂ ਕਹਿੰਦੇ ਇੱਕ ਤਾਂ ਕਰਨੇ ਆ ਇੱਕ ਵਾਰੀ।
ਹਾਂ।
ਦੂਜੀ ਸ਼ਾਇਦ ਆਪਣੇ ਆਪ ਸਹੀ ਹੋ ਜਾਵੇ ਉੱਥੇ।
ਓਕੇ, ਉਹਦਾ ਬੈਲੈਂਸ ਆਪੇ ਬਣ ਜੂ।
ਹਾਂਜੀ।
ਇੱਕ ਦੀ ਸਰਜਰੀ ਹੋਊਗੀ। ਸ਼ਬੀਨ ਕੌਰ, ਜਿਉਂਦੀ ਵਸਦੀ ਰਹੇ ਪੁੱਤ, ਪੜ੍ਹਾਈ ਕਰਨੀ ਹੈ ਮਨ ਲਾ ਕੇ, ਹਨਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡੀ ਧੀ ਰਾਣੀ ਹੈ ਜੀ ਸ਼ਬੀਨ ਕੌਰ। ਇਹਦਾ ਚਿਹਰਾ ਅਸੀਂ ਬਲਰ ਕਰ ਰਹੇ ਹਾਂ ਕਿਉਂਕਿ ਹਜੇ ਇਹਨੇ ਬਹੁਤ ਮੱਲਾਂ ਮਾਰਨੀਆਂ। ਬੜੇ ਜ਼ਿੰਦਗੀ ਦੇ ਵਿੱਚ ਵੱਡੇ ਟੀਚੇ ਆ ਸਾਡੀ ਧੀ ਦੇ, ਪੜ੍ਹ ਲਿਖ ਕੇ ਉਹ ਸਾਰੇ ਸੁਪਨੇ ਪੂਰੇ ਕਰ ਸਕੇ ਆਪਣੇ, ਆਪਣੇ ਮਾਂ-ਬਾਪ ਦੇ ਤੇ ਸਾਡੇ ਆਉਣ ਵਾਲੇ ਭਵਿੱਖ 'ਚ ਨਵੀਂ ਜਨਰੇਸ਼ਨ ਦੇ ਵਿੱਚ ਮਿਸਾਲ ਬਣ ਸਕੇ ਸਾਡੀ ਇਹ ਧੀ। ਪਰ ਅੱਜ ਇੱਕ ਸਮੱਸਿਆ ਦੇ ਨਾਲ ਘਿਰੀ ਹੋਈ ਹੈ ਸ਼ਬੀਨ ਕੌਰ। ਇਹਦੀਆਂ ਅੱਖਾਂ ਦੇ ਵਿੱਚ ਟੇਢਾਪਣ ਆ, ਜਿਹਦੇ ਕਰਕੇ ਇਹਨੂੰ ਪੜ੍ਹਾਈ ਲਿਖਾਈ ਕਰਨ ਵਿੱਚ ਵੀ ਦਿੱਕਤ ਆ ਰਹੀ ਹੈ। BSc second year ਦੇ ਵਿੱਚ ਪੜ੍ਹਾਈ ਕਰ ਰਹੀ ਆ। ਪਾਕਿਸਤਾਨ ਦੇ ਬਾਰਡਰ ਤੋਂ 10-12 ਕਿਲੋਮੀਟਰ ਦੂਰ ਪਿੰਡ ਆ ਜਿੱਥੋਂ ਆਈ ਆ ਇਹ।
ਸਿਰਫ 4 ਕਿਲੋਮੀਟਰ ਦੂਰ ਹੈ।
4 ਕਿਲੋਮੀਟਰ ਹੀ। ਪਿੰਡ ਦਾ ਕੀ ਨਾਂ?
ਪੰਜੇ ਕੇ ਉਤਾੜ ਜੀ।
ਪੰਜੇ?
ਪੰਜੇ ਕੇ ਉਤਾੜ ਜੀ।
ਪੰਜੇ ਕੇ ਉਤਾੜ।
ਹਾਂਜੀ।
ਪੰਜੇ ਕੇ ਉਤਾੜ ਪਿੰਡ ਆ, ਸਿਰਫ 4 ਕਿਲੋਮੀਟਰ ਦੂਰ ਆ ਪਾਕਿਸਤਾਨ ਦੇ ਬਾਰਡਰ ਤੋਂ, ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ। ਤੇ ਬੱਚੀ ਦੇ ਅੱਖਾਂ ਦਾ ਆਪਰੇਸ਼ਨ ਹੋਣਾ, ਪਹਿਲਾਂ ਤਾਂ ਤੁਹਾਡੀਆਂ ਦੁਆਵਾਂ ਦੀ ਲੋੜ ਆ। ਅਰਦਾਸ ਕਰਿਓ ਸ਼ਬੀਨ ਦੀਆਂ ਅੱਖਾਂ ਦੀ ਜਿਹੜੀ ਸਮੱਸਿਆ ਉਹ ਜਲਦੀ ਠੀਕ ਹੋਵੇ। ਪਹਿਲਾਂ ਅੱਜ ਤੋਂ 3-4 ਮਹੀਨੇ ਪਹਿਲਾਂ ਇਹਦਾ ਆਪਰੇਸ਼ਨ ਹੋਣਾ ਸੀ, ਉਦੋਂ ਕੈਂਪ ਦੇ ਵਿੱਚ ਆਏ ਸੀ ਇਹ। ਸਾਡੇ ਅਮੀਰ ਚੰਦ ਜੀ ਹੁਣੀ ਨੇ, ਸਾਡੇ ਟੀਮ ਦੇ ਮੈਂਬਰ ਨੇ ਫਿਰੋਜ਼ਪੁਰ ਤੋਂ, ਉਹਨਾਂ ਦੇ ਰਾਹੀਂ ਉਦੋਂ ਤੁਸੀਂ ਆਏ ਸੀ, ਹੈ ਨਾ? ਤੇ ਉਦੋਂ ਇਹਦੇ ਪੇਪਰ ਸੀ ਵਿੱਚ ਬੱਚੀ ਦੇ, ਉਦੋਂ ਸਟੱਡੀ ਦੇ ਕਰਕੇ ਆਪਰੇਸ਼ਨ ਨਹੀਂ ਸੀ ਕਰਾ ਸਕੀ। ਹੁਣ ਸ਼ਬੀਨ ਕੌਰ supneya da ghar ਪਹੁੰਚੀ ਆ।
ਇਹਦੀ ਅੱਖ ਦਾ ਜਿਹੜਾ ਟੇਢਾਪਣ ਆ, ਉਹਦਾ ਆਪਰੇਸ਼ਨ ਹੋ ਜਾਵੇ ਤੇ ਤੰਦਰੁਸਤ ਹੋ ਕੇ ਬੱਚੀ ਆਪਦੀ ਪੜ੍ਹਾਈ ਲਿਖਾਈ ਕਰੇ, ਆਪਣੇ ਮਾਂ ਬਾਪ ਦਾ ਤੇ ਦੇਸ਼ ਦਾ ਨਾਮ ਰੌਸ਼ਨ ਕਰੇ। ਇਹ ਪਲੀਜ਼ ਤੁਸੀਂ ਸਾਰੇ ਅਰਦਾਸ ਕਰਿਓ। DMC ਹਸਪਤਾਲ ਦੇ ਵਿੱਚ ਬੱਚੀ ਦਾ ਆਪਰੇਸ਼ਨ ਹੋਣਾ ਕੱਲ੍ਹ ਨੂੰ। ਕਿੰਨੇ ਵਜੇ ਦਾ ਟਾਈਮ ਕੱਲ੍ਹ ਨੂੰ?
8 ਵਜੇ।
ਸਵੇਰੇ 8 ਵਜੇ ਦਾ ਟਾਈਮ ਦਿੱਤਾ ਵਾ ਡਾਕਟਰਾਂ ਨੇ। ਤੁਸੀਂ ਕੀ ਕੰਮ ਕਰਦੇ ਹੋ?
ਮੈਨੂੰ ਤਾਂ ਸਰ ਪੈਰਾਲਾਈਜ਼, ਪਹਿਲੇ ਮੈਂ ਕੰਪਨੀ 'ਚ ਕੰਮ ਕਰਦਾ ਸੀ।
ਜੀ।
ਹੁਣ ਪੈਰਾਲਾਈਜ਼ ਹੋ ਗਈ, 4 ਸਾਲ ਹੋ ਗਏ।
ਓਕੇ। ਕਿੰਨੇ ਬੱਚੇ ਤੁਹਾਡੇ?
ਬੱਚੇ ਤਿੰਨ ਹੈਗੇ।
ਕੀ ਬੱਚੇ? ਬੇਟੀਆਂ ਤੈਨੂੰ?
ਇੱਕ ਇਹਨੂੰ ਵੱਡੀ ਬੇਟੀ ਹੈ।
ਹਾਂ।
ਇੱਕ ਛੋਟਾ ਇਹਨੂੰ ਬੇਟਾ ਹੈ।
ਬੇਟਾ ਵਾ, ਪੜ੍ਹਦੇ ਆ ਵੀ?
ਉਹ ਪੜ੍ਹਦਾ ਹੈ, IT ਜਾਂਦਾ।
ਬੇਟਾ ਬੇਟੀ?
ਬੇਟੀ ਪਲੱਸ 2 ਕੀਤੀ ਉਹਨੇ। ਉਹ ਹੁਣ ਕੇਅਰ ਟੇਕਰ ਕਰਦੀ, ਮਰੀਜ਼ਾਂ ਨੂੰ ਘਰੇ ਜਾ ਕੇ ਵੇਖਦੀ ਨੇ।
ਅੱਛਾ, ਕੇਅਰ ਟੇਕਰ ਕੰਮ ਕਰਦੀ ਹੈ।
ਜਿਵੇਂ ਡਾਕਟਰ ਕੋਈ ਕਾਲਜ ਦਾ ਖਰਚਾ ਹੈਗਾ 30,000 ਰੁਪਈਆ ਮਹੀਨੇ ਦਾ, ਉਹ 20,000 ਸਾਨੂੰ ਦੇ ਕੇ ਤੇ ਕਹਿੰਦੇ ਇਹਨੂੰ ਦੇਖਭਾਲ ਕਰੋ ਤੇ ਬਾਕੀ 10,000 ਆਪ ਰੱਖ।
ਹੂੰ ਹੂੰ ਬਾਏ ਬਾਏ।
ਆਹ ਕੰਮ ਕਰਦੀ।
ਉਹਦੇ ਨਾਲ ਘਰ ਦਾ ਖਰਚਾ ਚੱਲਦਾ।
ਹਾਂਜੀ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸਤਨਾਮ ਸਿੰਘ।
ਸਤਨਾਮ। ਕੋਈ ਨਾ ਸਤਨਾਮ ਸਿੰਘ ਜੀ, ਫਿਕਰ ਨਾ ਕਰੋ, waheguru ਮਿਹਰ ਕਰਨ, ਸੱਚੇ ਪਾਤਸ਼ਾਹ ਤੁਹਾਡੀ ਧੀ ਕਰਮਾਂ ਭਾਗਾਂ ਵਾਲੀ ਆ, ਤੁਹਾਡਾ ਨਾਮ ਰੋਸ਼ਨ ਕਰੂਗੀ। ਮਹਾਰਾਜ ਮਿਹਰ ਕਰਨ। ਇਸ ਤਰ੍ਹਾਂ ਦੀਆਂ ਬੱਚੀਆਂ ਜਿਹੜੀਆਂ ਰੱਬ ਸਾਰਿਆਂ ਨੂੰ ਦੇਵੇ ਧੀਆਂ, ਜਿਹੜੀ ਮਾਂ ਬਾਪ ਦੇ ਸਾਰੇ ਸੁਪਨੇ ਪੂਰੇ ਕਰ ਸਕੇ। ਠੀਕ ਹੈ ਸ਼ਬੀਨ ਕੁਰੇ, ਕਰਿਓ ਅਰਦਾਸ ਜੀ ਮੇਰੀ ਧੀ ਵਾਸਤੇ। ਤੇ ਜੇ ਤੁਸੀਂ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਦਿਆਨੰਦ ਹਸਪੀਟਲ ਦੇ ਵਿੱਚ, DMC hospital ਦੇ ਵਿੱਚ ਬੱਚੀ ਦੇ ਆਪਰੇਸ਼ਨ ਦੇ ਉੱਤੇ 30,000 ਰੁਪਏ ਦਾ ਖਰਚਾ ਸਾਰਾ ਹੀ। ਪਰ ਬਾਪ ਜਿਵੇਂ ਦੱਸ ਰਿਹਾ, ਪੈਰਾਲਾਈਜ਼ ਹੋਣ ਕਰਕੇ ਕੰਮ ਨਹੀਂ ਕਰ ਰਿਹਾ ਪਿਛਲੇ 3-4 ਸਾਲਾਂ ਤੋਂ। ਸਵੀਨ ਕੌਰ ਦੀ ਵੱਡੀ ਭੈਣ ਪੜ੍ਹਾਈ ਛੱਡ ਕੇ ਪਲੱਸ 2 ਤੋਂ ਬਾਅਦ ਜੌਬ ਕਰਦੀ ਆ, ਪੇਸ਼ੈਂਟ ਕੇਅਰ ਟੇਕਰ ਆ, ਘਰਾਂ ਦੇ ਵਿੱਚ ਜਾ ਕੇ ਪੇਸ਼ੈਂਟ ਦੀ ਕੇਅਰ ਕਰਨ ਵਾਲੇ ਜਿਹੜੇ ਘਰ ਉਹ ਕੰਮ ਦੇ ਵਿੱਚ ਆ ਭੈਣ, ਤੇ ਉਹਦੇ ਨਾਲ ਹੀ ਘਰ ਦਾ ਖਰਚਾ ਚੱਲਦਾ। ਤੇ ਸਾਡੀ ਧੀ ਵੀ ਜਲਦੀ ਜਲਦੀ ਪੜ੍ਹਾਈ ਲਿਖਾਈ ਕਰਕੇ ਚੰਗੇ ਵੱਡੇ ਮੁਕਾਮ ਤੇ ਪਹੁੰਚੇ ਕਿਸੇ ਤੇ, ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru.
ਸਵੀਨ ਕੌਰ ਜੀ।
ਕੀ ਦਿੱਕਤ ਆ ਜੀ ਇਹਨੂੰ?
ਇਹਨੂੰ ਅੱਖਾਂ ਦਾ ਟੇਢਾਪਣ ਹੈਗਾ ਜੀ।
ਕਿੰਨੇ ਕੁ ਟਾਈਮ ਤੋਂ ਹੈ ਜੀ?
ਇਹ ਬਚਪਨ ਤੋਂ ਹੀ।
ਇਲਾਜ ਕਰਵਾਇਆ ਕਦੋਂ?
ਇਲਾਜ ਚਾਰੇ ਪਾਸੇ ਗਏ ਪਰ ਹੋਇਆ ਨਹੀਂ, ਸਾਡੇ ਪ੍ਰੋਬਲਮ ਮਨੀ ਦੀ ਆ ਗਈ ਸਰ।
ਡਾਕਟਰਾਂ ਨੇ ਕੀ ਦੱਸਿਆ ਜੀ?
ਡਾਕਟਰ ਦੱਸਦੇ 50,000 ਖਰਚਾ ਆਵੇਗਾ ਇਹਦਾ। ਅਸੀਂ ਡਾਕਟਰ ਗਏ ਤਾਂ ਹੈਗੇ ਸੀ, ਪਰ 50,000 ਸਾਡੇ ਕੋਲ ਵਿਵਸਥਾ ਹੋਈ ਨਹੀਂ ਸਾਡੇ
ਹੁਣ ਇਲਾਜ ਕਿੱਥੋਂ ਕਰਵਾ ਰਹੇ ਹੋ?
ਕੋਲ। ਇਲਾਜ ਹੁਣ ਕਿਤੋਂ ਨਹੀਂ, ਇੱਕ ਬਹਿ ਘਰੇ ਇੱਕ ਵਾਰ। ਹੁਣ ਇੱਥੋਂ ਕਰਵਾਉਣ ਇਲਾਜ, supneya da ghar 'ਚ ਅਸੀਂ ਆਏ ਹਾਂ, ਸਾਨੂੰ ਕਿਸੇ ਦੱਸਿਆ ਸੀ, ਇੱਥੇ ਆ ਗਏ ਹਾਂ। ਹੁਣ ਪਰਮਾਤਮਾ ਮਿਹਰ ਕਰੇ ਕੀ।